ਅਵਾਰਾ ਕੁੱਤਿਆਂ ਦਾ ਕਹਿਰ, ਬੱਚਿਆਂ ਤੇ ਦੂਸਰੀ ਵਾਰ ਕੀਤਾ ਜਾਨਲੇਵਾ ਹਮਲਾ। ਨਗਰ ਨਿਗਮ ਵੱਲੋਂ ਅਵਾਰਾ ਕੁੱਤਿਆਂ ਨੂੰ ਲੈ ਕੇ ਚਲਾਈ ਗਈ ਮੁਹਿੰਮ ਹੋਈ ਬੁਰੀ ਤਰ੍ਹਾਂ ਫੇਲ। ਬਠਿੰਡਾ ਵਿੱਚ ਅਵਾਰਾ ਕੁੱਤਿਆਂ ਦਾ ਕਹਿਰ ਲਗਾਤਾਰ ਵੇਖਣ ਨੂੰ ਮਿਲ ਰਿਹਾ ਹੈ। ਬੀਤੀ ਦੇਰ ਰਾਤ ਨੈਸ਼ਨਲ ਕਲੋਨੀ ਵਿੱਚ ਅਵਾਰਾ ਕੁੱਤਿਆਂ ਵੱਲੋਂ ਫਿਰ ਤੋਂ ਛੋਟੇ-ਛੋਟੇ ਬੱਚਿਆਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਜੀ ਹਾਂ, ਜਿਸ ਤੋਂ ਬਾਅਦ ਜਿਹੜੇ ਲੋਕ ਨੇ, ਮੁਹੱਲਾ ਵਾਸੀ ਨੇ, ਉਹਨਾਂ ਵੱਲੋਂ ਨਗਰ ਨਿਗਮ ਖਿਲਾਫ ਰੱਜ ਕੇ ਭੜਾਸ ਕੱਢੀ ਗਈ। ਉਹਨਾਂ ਕਿਹਾ ਕਿ ਇਸ ਤੋਂ ਪਹਿਲਾਂ ਵੀ ਗਲੀ ਵਿੱਚ ਘੁੰਮ ਰਹੇ ਅਵਾਰਾ ਕੁੱਤਿਆਂ ਵੱਲੋਂ ਛੋਟੇ-ਛੋਟੇ ਬੱਚਿਆਂ ਤੇ ਹਮਲਾ ਕੀਤਾ ਗਿਆ ਸੀ, ਜਿਸ ਦੀ ਸ਼ਿਕਾਇਤ ਉਹਨਾਂ ਵੱਲੋਂ ਨਗਰ ਨਿਗਮ ਨੂੰ ਕੀਤੀ ਗਈ, ਪਰ ਨਗਰ ਨਿਗਮ ਵੱਲੋਂ ਕੋਈ ਵੀ ਕਾਰਵਾਈ ਇੱਥੇ ਨਹੀਂ ਕੀਤੀ ਗਈ। ਬੀਤੀ ਦੇਰ ਰਾਤ ਤੋਂ ਫਿਰ ਜਿਹੜੇ ਅਵਾਰਾ ਕੁੱਤੇ ਨੇ ਉਹ ਗਲੀਆਂ ਦੇ ਵਿੱਚ ਘੁੰਮ ਰਹੇ ਨੇ ਤੇ ਬੱਚਿਆਂ ਤੇ ਹਮਲੇ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਨੇ। ਇਸ ਤੋਂ ਇਲਾਵਾ ਜਿਹੜਾ ਨਗਰ ਨਿਗਮ ਹੈ ਉਹ ਇਹਨਾਂ ਉੱਤੇ ਕਾਰਵਾਈ ਕਰਨ ਦੇ ਵਿੱਚ ਪੂਰੀ ਤਰ੍ਹਾਂ ਅਸਫਲ ਹੈ। ਇਸ ਤੋਂ ਇਲਾਵਾ ਮੁਹੱਲਾ ਵਾਸੀਆਂ ਨੇ ਕੀ ਕੁਝ ਕਿਹਾ, ਤੁਸੀਂ ਆਪ ਹੀ ਸੁਣੋ।
ਛੋਟੇ ਛੋਟੇ ਬੱਚੇ ਸਾਡੇ ਜੀ ਡਰਦੇ ਬਾਹਰ ਵੀ ਨਹੀਂ ਨਿਕਲਦੇ, ਜਦੋਂ ਬਾਹਰ ਨਿਕਲਦੇ ਉਦੋਂ ਹੀ ਕੁੱਤੇ ਮਗਰ ਪੈਂਦੇ ਬੱਚਿਆਂ ਦੇ।
ਅੱਛਾ ਜੀ।
ਹਾਂਜੀ।
ਤੇ ਕਿੰਨੇ ਕੁ ਕੁੱਤੇ ਆ ਜੀ ਇੱਥੇ?
ਕੁੱਤੇ ਤੇ ਬਥੇਰੇ ਆ, ਦਸ ਬਾਰਾਂ ਕੁੱਤੇ ਅਵਾਰਾ ਹੀ ਆ ਜੀ, ਕੋਈ ਵੀ ਨਹੀਂ ਹੈਗਾ ਵੀ ਰੱਖਿਆ ਹੋਇਆ ਕਿਸੇ ਨੇ ਗਲੀ 'ਚ ਸਾਡੇ।
ਅਵਾਰਾ ਕੁੱਤੇ ਆ ਸਾਰੇ? ਅੱਛਾ, ਇਹਦੀ ਕੰਪਲੇਂਟ ਪਹਿਲਾਂ ਤੁਸੀਂ ਕੀਤੀ ਹੈ ਜੀ?
ਹਾਂਜੀ, ਕੀਤੀ ਸੀਗੀ।
ਅੱਛਾ, ਇੱਥੇ ਕੋਈ ਅਧਿਕਾਰੀ ਨਹੀਂ ਆਇਆ?
ਹਾਂ, ਥਾਣੇ ਵੀ ਗਏ ਸੀਗੇ।
ਤੇ ਇੱਥੇ ਨਗਰ ਨਿਗਮ ਤੋਂ ਜਿਹੜੇ ਕੁੱਤੇ ਫੜਨ ਵਾਲੇ ਆਉਂਦੇ ਹੁੰਦੇ ਆ, ਉਹ ਆਉਂਦੇ ਹੁੰਦੇ ਜੀ ਇੱਥੇ?
ਤੁਸੀਂ ਦੱਸੋ ਨਾ, ਮੈਂ ਉਦੋਂ ਹਾਂਜੀ ਥਾਣੇ ਗਏ ਸੀ। ਉਹ ਅੱਜ ਹੀ ਆਇਆ ਜੀ, ਪਹਿਲਾਂ ਨਹੀਂ ਆਏ ਹੈਗੇ।
ਆਇਆ, ਪਹਿਲਾਂ ਨਹੀਂ ਕਦੇ ਆਏ।
ਹਾਂਜੀ।
ਇਹ ਰਾਤ ਦੀ ਘਟਨਾ ਹੀ ਆ।
ਇਦੋਂ ਪਹਿਲਾਂ ਕੰਪਲੇਂਟ ਕੀਤੀ ਉਦੋਂ ਕੋਈ ਨਹੀਂ ਆਇਆ?
ਨਹੀਂ ਜੀ, ਕੋਈ ਨਹੀਂ ਆਇਆ। ਆਏ ਸੀਗੇ ਉਦੋਂ ਮੈਂ ਤੁਹਾਨੂੰ
ਆਏ ਸੀ, ਪਰ ਇਹ ਮੂਹਰੇ ਹੋ ਗਈਆਂ ਸੀਗੀਆਂ, ਇਹ ਕਹਿੰਦੇ ਅਸੀਂ ਨਹੀਂ ਫੜਨ ਦਿੰਦੀਆਂ ਹੈਗੀਆਂ।
ਇਹ ਮੈਂ ਇਹਨਾਂ ਨੇ ਫੜ ਨਹੀਂ ਮੂਹਰੇ ਮੈਂ ਫੜਨਾ ਬੋਲ ਮੂਹਰੇ ਹੋ ਗਈ ਸੀ, ਫੜ ਲਿੱਤੇ ਬਸ।
ਮੂਹਰੇ ਹੋ ਗਈਆਂ ਸੀ, ਕਹਿੰਦੇ ਫੜਨ ਨਹੀਂ ਦਿੰਦੀਆਂ ਸੀ।
ਹਾਂਜੀ, ਹਾਂ
ਫਿਰ ਉਸ ਤੋਂ ਬਾਅਦ ਬੱਸ ਬੰਦ ਹੋ ਗਈ ਸੀ। ਤਿੰਨ ਚਾਰ ਦਿਨ ਹੋ ਗਏ, ਹੁਣ ਫੇਰ ਕੁੱਤੇ ਕੁਝ ਜ਼ਿਆਦਾ ਹੀ ਪੈਣ ਲੱਗ ਗਏ ਸਾਰੇ ਬੱਚਿਆਂ ਮਗਰ।
ਹਾਂ, ਬੱਚਿਆਂ ਨੂੰ ਹੋਰ ਕੀ ਆ।
ਬੱਚੇ ਤਾਂ ਸਾਡੇ ਗਲੀ 'ਚ ਬਾਹਰ ਨਿਕਲਦੇ ਨਹੀਂ ਬਿਲਕੁਲ ਵੀ, ਘਰ ਅੰਦਰ ਹੀ ਰਹਿੰਦੇ ਹੈਗੇ, ਗਲੀ 'ਚ ਨਹੀਂ ਨਿਕਲਦੇ ਬਾਹਰ ਬੱਚੇ ਸਾਡੇ ਡਰਦੇ ਮਾਰੇ।
ਹਾਂ, ਸਾਡੇ ਬੱਚੇ ਰਹਿੰਦੇ ਅੰਦਰ ਆ, ਬਾਹਰ ਨਿਕਲਦੇ ਤਾਂ ਕੁੱਤੇ ਆਏ ਪੈਂਦੇ ਉਹਨੂੰ, ਭੱਜ ਕੇ ਲੱਤਾਂ ਨੂੰ ਪੈਂਦੇ ਆ ਜਵਾਕਾਂ ਨੂੰ।
ਕੁੱਤੇ ਮਗਰ ਪੈਂਦੇ, ਭੱਜ ਕੇ ਪੈਂਦੇ ਆ।
ਸਾਡੇ ਤਾਂ ਬੱਚੇ ਵੀ ਵੱਡੇ ਵੱਡੇ ਆ, ਉਹ ਆਪ ਹੀ ਛੱਡ ਕੇ ਆਉਂਦੀ, ਆਪ ਹੀ ਲੈ ਕੇ ਆਉਂਦੀ ਬੱਚਿਆਂ ਨੂੰ ਗਲੀ ਤੋਂ ਬਾਹਰ। ਦੇਖੋ ਤੁਸੀਂ, ਵੱਡਿਆਂ ਨੂੰ ਵੀ ਪੈਂਦੇ ਆ।
ਵੱਡੇ ਵੀ ਬੱਚੇ ਹੈਗੇ ਹੈਗੇ
ਰਾਤੀ ਹੁਣ ਬੇਟਾ ਸਾਡਾ ਘੁੰਮਣ ਗਿਆ ਗਲੀ ਵਿੱਚ ਤੇ ਤਾਂ ਵੀ ਬੇਟੇ ਦੇ ਮਗਰ ਕੁੱਤਾ ਪਿਆ ਵਾ। ਦੇਖੋ ਤੁਸੀਂ, ਉਹ ਕਿੱਡਾ ਵੀਹ ਪੱਚੀ ਸਾਲਾਂ ਦਾ ਬੱਚਾ ਵਾ ਸਾਡਾ ਬੇਟਾ।
ਤਾਂ ਵੱਡਿਆਂ ਨੂੰ ਪੈਂਦੇ ਆ, ਛੋਟਿਆਂ ਨੂੰ ਨਹੀਂ ਪੈਂਦੇ ਹੈਗੇ।
ਜੇ ਕਹੀਏ ਵੀ ਵੱਡਿਆਂ ਨੂੰ ਨਹੀਂ, ਕਾਰ ਕੱਢਦੇ, ਕਾਰ ਦੇ ਮਗਰ ਵੀ ਕੁੱਤੇ ਪਰੇ ਤੱਕ ਜਾਂਦੇ ਭੱਜੇ। ਦੇਖੋ ਤੁਸੀਂ, ਮੋਟਰਸਾਈਕਲ
ਮੋਟਰਸਾਈਕਲਾਂ ਤੇ ਤਾਂ ਲੱਤਾਂ ਫੜਦੇ ਹੈਗੇ।
ਟਿਊਸ਼ਨ ਸਾਨੂੰ ਛੱਡਣ ਜਾਣਾ ਪੈਂਦਾ ਬੱਚਿਆਂ ਨੂੰ, ਸਕੂਲ ਜਾਣਾ ਹੋਏ, ਟਿਊਸ਼ਨ ਜਾਣਾ ਹੋਏ, ਬੱਚਿਆਂ ਨੂੰ ਛੱਡਣ ਜਾਣਾ ਪੈਂਦਾ ਸਾਨੂੰ ਹਰ ਚੀਜ਼ ਲਈ, ਹਰ ਚੀਜ਼ ਲਈ।
ਤਾਂ। ਹਾਂਜੀ, ਆਹ ਹਾਂ, ਜਾਂਦੀ ਛੱਡਣ ਜਾਂਦੀ ਆ ਬਾਹਰ ਤੱਕ ਬੱਚਿਆਂ ਦੀ ਜਾਣ ਤਾਂ ਵੀ ਬੱਚੇ ਪਹਿਲਾਂ ਉਹ ਕਰਦੇ ਆ।
ਨਾਲੇ ਕਿ ਸਾਡਾ ਬੱਚਾ ਅਠਾਰਾਂ ਅਠਾਰਾਂ ਬਾਰਾਂ ਤੇਰਾਂ ਸਾਲ ਦੇ ਬੱਚਾ ਹੈ, ਕੁੜੀ ਹੈ ਚੌਦਾਂ ਸਾਲ ਦੀ।
ਹਾਂ,
ਸਾਨੂੰ ਬੱਚਿਆਂ ਨੂੰ ਬਾਹਰ ਤੱਕ ਛੱਡਣ ਜਾਣਾ ਪੈਂਦਾ, ਲੈਣ ਜਾਣਾ ਪੈਂਦਾ। ਇੱਥੇ ਤੱਕ ਕਿ ਗੇਟ ਤੱਕ ਸਾਡਾ ਬੱਚਾ ਡਰ ਕੇ ਆਉਂਦਾ ਘਰ ਦੇ ਅੰਦਰ ਵੀ ਨੱਪ ਨਹੀਂ ਸਕਦੇ ਇੱਥੋਂ ਬੱਚੇ, ਬਿਲਕੁਲ ਨਹੀਂ ਟੱਪ ਸਕਦੇ।
ਸਾਹ ਚੜ ਜਾਂਦਾ ਜਵਾਕ ਨੂੰ ਕਈ ਵਾਰ, ਇੰਨਾ ਵੱਡਾ ਬੱਚਾ ਵਾ ਫਿਰ ਵੀ
ਸਾਡਾ ਬੱਚਾ ਤਾਂ ਬਿਲਕੁਲ ਨੀਲਾ ਹੋ ਜਾਂਦਾ। ਬਾਰਾਂ ਤੇਰਾਂ ਸਾਲ ਦਾ ਮੇਰਾ ਬੇਟਾ, ਉਹ ਬਿਲਕੁਲ ਨੀਲਾ ਹੋ ਜਾਂਦਾ ਜੋ ਕੁੱਤਾ ਕੁੱਤਾ ਨਜ਼ਰ। ਰਾਤੀ ਇਹਨਾਂ ਦੀ ਵੀਡੀਓ ਦੇਖ ਕੇ ਸਾਡਾ ਬੱਚਾ ਸਾਰੀ ਰਾਤ ਨਹੀਂ ਸੁੱਤਾ।
ਆਪਦੀ ਜਾਨ ਨਿਕਲ ਜਾਂਦੀ, ਅੰਦਰ ਮੈਂ ਡਰ ਜਾਂਦੀ ਆ।
ਪਹਿਲਾਂ ਉਹਦੇ ਮਗਰ ਹੀ ਪਏ ਆ, ਸਾਹਿਲ ਦੇ ਮਗਰ ਵੀ
ਹਾਂ, ਉਹਦੇ ਸਭ ਤੋਂ ਪਹਿਲਾਂ ਉਹਦੇ ਮਗਰ ਪਏ ਸੀ।
ਮੈਂ ਵੈਸੇ ਬੀਪੀ ਦੀ ਮਰੀਜ਼ ਮੈਂ ਵਾਂ, ਮੈਂ
ਸਾਹਿਲ ਦੇ ਮਗਰ ਵੀ ਪਏ ਆ
ਹਾਂਜੀ।
ਬੱਚਿਆਂ ਦਾ ਰੌਲਾ ਸੁਣਦੀ, ਮੈਨੂੰ ਤਾਂ ਅੰਦਰੋਂ ਦੇਖੋ ਇੰਨਾ ਘਬਰਾਹਟ ਹੋ ਜਾਂਦੀ ਆ।
ਕੁੱਤੇ।
ਰਾਤ ਨੂੰ ਅਸੀਂ ਸੌਂਦੇ ਨਹੀਂ ਹੈਗੇ, ਕੁੱਤਿਆਂ ਦੀ ਐਡੀਆਂ ਆਵਾਜ਼ਾਂ ਆਉਂਦੀਆਂ ਬਹੁਤ ਜ਼ਿਆਦੇ, ਕੋਲੇ ਸਾਡਾ ਦਰਵਾਜ਼ਾ ਵਾ।
ਬਹੁਤ ਜ਼ਿਆਦਾ ਆਵਾਜ਼ ਆਉਂਦੀ, ਸਾਰੀ ਰਾਤ ਨੀ ਸੌਣ ਦਿੰਦੇ ਕੁੱਤੇ, ਸਾਰੀ ਰਾਤ ਨੀ ਸੌਣ ਦਿੰਦੇ।
ਹਾਂਜੀ, ਹਾਂ, ਸ਼ੂਗਰ ਬੀਪੀ ਦੀ ਮੈਂ ਮਰੀਜ਼ ਆ, ਮੇਰੇ ਨਾਲ ਇੰਨਾ ਬੀਪੀ ਮੇਰਾ ਵੱਧਦਾ ਵਾ, ਫਿਰ ਮੈਨੂੰ ਘਬਰਾਹਟ ਹੁੰਦੀ ਆ ਬਹੁਤ ਜ਼ਿਆਦੇ।
ਤੇ ਬੱਚਿਆਂ ਨੂੰ ਮੈਡੀਸਨ ਵਗੈਰਾ ਦਵਾਤੀ ਜੀ ਤੁਸੀਂ?
ਹਾਂਜੀ, ਰਾਤ ਇੰਜੈਕਸ਼ਨ ਲਵਾ ਕੇ ਆਏ ਆ ਜੀ।
ਹਾਂਜੀ, ਦਵਾਈ ਆ ਇਹਨਾਂ ਨੇ।
ਠੀਕ।
ਹਾਂਜੀ।
ਹਾਂਜੀ ਬਾਈ ਜੀ, ਇਹ ਘਟਨਾ ਕਦੋਂ ਦੀ ਹੈ ਜੀ?
ਹਾਂਜੀ ਵੀਰੇ। ਵੀਰੇ, ਕੱਲ੍ਹ ਰਾਤ ਦੀ ਗੱਲ ਹੈ ਜੀ, ਸੱਤ ਕੁ ਵਜੇ ਦੀ ਗੱਲ ਹੈ ਇਹ।
ਅੱਛਾ ਜੀ।
ਸੱਤ ਸਵਾ ਸੱਤ ਵਜੇ ਦੀ ਗੱਲ ਹੋਊਗੀ।
ਕਿੰਨੇ ਕੁੱਤੇ ਸੀ ਜੀ?
ਵੀਰੇ, ਪੰਜ ਛੇ ਕੁੱਤੇ ਹੋਣਗੇ ਘੱਟੋ ਘੱਟ।
ਅੱਛਾ, ਤੇ ਤੁਹਾਡਾ ਬੱਚਾ ਜੀ ਇਹ?
ਹਾਂਜੀ, ਸਾਡਾ ਬੱਚਾ ਜੀ ਛੋਟਾ।
ਕਿੰਨੇ ਸਾਲ ਦਾ ਜੀ?
ਪੰਜ ਸਾਲਾਂ ਦਾ ਜੀ।
ਅੱਛਾ ਜੀ। ਤੇ ਤੁਸੀਂ ਇਹਦੇ ਬਾਰੇ ਪਹਿਲਾਂ ਵੀ ਕਿਹਾ ਵਾ ਨਗਰ ਨਿਗਮ ਵਾਲਿਆਂ ਨੂੰ ਵੀ ਕੁੱਤੇ ਬਹੁਤ ਅਵਾਰਾ?
ਐਂ ਨਹੀਂ, ਸਾਡੇ ਗਲੀ ਵਾਲਿਆਂ ਨੇ ਬਥੇਰੇ ਨੇ ਕਿਹਾ ਹੋਇਆ ਜੀ, ਹਰਪ੍ਰੀਤ ਬਾਈ ਜੀ ਹੈਗੇ ਆ ਇੱਥੇ, ਬਥੇਰੇ ਨੇ ਕਿਹਾ ਹੋਇਆ ਬਈ।
ਹਾਂਜੀ।
ਅਤੇ ਉਹ ਤੋਂ ਬਾਅਦ ਅੱਗੇ ਤਾਂ ਕੋਈ ਸੁਣਵਾਈ ਤਾਂ ਹੋਈ ਨਹੀਂ ਹੈ। ਕੀ ਹੋਇਆ ਕਿ ਹੁਣ ਦੇਖੋ ਕੀ ਕਰਦੇ ਆ।
ਇਹਦਾ ਕੋਈ ਹੱਲ ਨਹੀਂ ਕੀਤਾ ਉਹਨਾਂ ਨੇ?
ਨਹੀਂ ਜੀ,
ਹੱਲ ਹਾਲੇ ਤੱਕ ਤਾਂ ਕੀਤਾ ਨਹੀਂ ਗਿਆ ਜੀ।
ਕੋਈ ਅਧਿਕਾਰੀ ਆਇਆ ਹੋਵੇ ਨਗਰ ਨਿਗਮ ਦਾ?
ਅਧਿਕਾਰੀ ਤਾਂ ਐਂ ਨਾ ਜੀ, ਹੁਣ ਇੱਥੇ ਇੱਕ ਜਨਾਨੀ ਰਹਿੰਦੀ, ਉਹਨਾਂ ਦੇ ਘਰੇ ਪ ਪਾਲੇ ਹੋਏ ਤਿੰਨ ਚਾਰ ਕੁੱਤੇ। ਜੇ ਤਾਂ ਰਜਿਸਟ੍ਰੇਸ਼ਨ ਹੈ ਫਿਰ ਤਾਂ ਆਪਾਂ ਕਹਿ ਵੀ ਸਕਦੇ ਹਾਂ, ਠੀਕ ਹੈ, ਜਾਂ ਤਾਂ ਹੈ ਕਿ ਹਾਂ ਸੇਫਟੀ ਚਾਹੀਦੀ ਹੈ।
ਨਹੀਂ, ਰਜਿਸਟ੍ਰੇਸ਼ਨ ਵੀ ਕਾਫੀ ਔਰ ਸੇਫਟੀ ਚਾਹੀਦੀ ਹੈ ਜੀ, ਬ- ਬੱਚਿਆਂ ਦੀ ਸੇਫਟੀ ਚਾਹੀਦੀ ਹੈ। ਅ, ਨਿੱਤ ਕੋਈ ਨਾ ਕੋਈ ਬੱਚੇ ਨੂੰ ਪੈਂਦੇ ਹੈ ਜੀ ਡੇਲੀ। ਕੱਲ੍ਹ ਵੀ ਇਹ ਹੋਈ ਹੈ ਰੀਸੈਂਟਲੀ, ਅੱਜ ਆਏ ਆ। ਪਹਿਲਾਂ ਅਸੀਂ ਐਪਲੀਕੇਸ਼ਨ ਦਿੱਤੀ ਸੀ ਥਾਣੇ ਦੇ ਵਿੱਚ, ਕੋਈ ਸੁਣਵਾਈ ਨਹੀਂ ਹੋਈ। ਅਸੀਂ ਕਮੇਟੀ 'ਚ ਵੀ ਜਾ ਕੇ ਆਏ ਸੀ, ਕਮੇਟੀ ਵਾਲੇ ਕਹਿੰਦੇ ਥਾਣੇ ਰਿਪੋਰਟ ਲਿਖਾਓ, ਥਾਣੇ ਵਾਲੇ ਕਹਿੰਦੇ ਕਮੇਟੀ ਦਾ ਮਾਮਲਾ ਹੈ। ਸੋ ਇਹਦਾ ਸੋਲਿਊਸ਼ਨ ਕੀ ਹੈਗਾ, ਸਾਨੂੰ ਦੱਸਿਆ ਜਾਵੇ। ਅੱਜ ਸਾਰੀ ਗਲੀ, ਕੱਲ੍ਹ ਰੀਸੈਂਟਲੀ ਦੁਰਘਟਨਾ ਹੋਈ ਹੈ, ਸਾਰੀ ਗਲੀ ਇਕੱਠੀ ਹੋਈ ਹੈ। ਸੋ ਅੱਜ ਅ, ਵਿਭਾਗ ਦੇ ਆਏ ਆ, ਕਰਮਚਾਰੀ ਆਏ ਆ, ਸੋ ਉਹਨਾਂ ਤੋਂ ਅਸੀਂ ਰਿਕੁਐਸਟ ਕੀਤੀ ਹੈ ਵੀ ਇਹਦਾ ਹੱਲ ਕੀਤਾ ਜਾਵੇ। ਅ, ਬੱਚਿਆਂ, ਛੋਟੇ ਛੋਟੇ ਬੱਚਿਆਂ ਨੂੰ ਪੈਂਦੇ ਹੈਗੇ ਆ ਤੇ ਇਹਦੀ ਕੋਈ ਰਜਿਸਟ੍ਰੇਸ਼ਨ ਵੀ ਹੈ ਨਹੀਂ ਗੀ ਤੇ ਦੋ ਲੇਡੀਜ਼ ਹੈਗੀਆਂ, ਉਹ ਰਹਿੰਦੀਆਂ।
ਹਾਂਜੀ।
ਜਾਂ ਕੋਈ ਕਹਿੰਦੇ ਆ, ਕੋਈ ਜੈਂਟਸ ਕਹਿੰਦਾ ਤਾਂ ਉਹਦੇ ਗਲ ਪੈਂਦੀ ਹੈ। ਇਹਦਾ ਸੋਲੂਸ਼ਨ ਤੁਸੀਂ ਦੱਸੋ। ਅਸੀਂ ਮੀਡੀਆ ਤੋਂ ਰਿਕੁਐਸਟ ਕਰਦੇ ਹਾਂ ਤੇ ਪ੍ਰਸ਼ਾਸਨ ਤੋਂ ਮੰਗ ਕਰਦੇ ਕਿ ਇਹਦਾ ਜਲਦੀ ਜਲਦੀ ਹੱਲ ਕੀਤਾ ਜਾਵੇ ਸਾਡਾ।
ਤੇ ਜਿਹੜੇ ਉਹਨਾਂ ਦੇ ਰੱਖੇ ਵੇ ਆ ਜੀ, ਤੇ ਇਹ ਉਹ ਆਪਦੇ ਕੋਲੇ ਬੰਨ੍ਹ ਕੇ ਨਹੀਂ ਰੱਖਦੇ ਕੁੱਤੇ?
ਹਾਂਜੀ, ਨਹੀਂ, ਬੰਨ ਕੇ ਨ- ਅਵਾਰਾ ਹੈ ਜੀ ਗਲੀ 'ਚ, ਬਸ ਖਵਾ ਪਿਆ ਕੇ ਬਾਹਰ ਕੱਢ ਦਿੰਦੇ ਆ ਜੀ ਇਹਨੂੰ।
ਅੱਛਾ ਜੀ।
ਹਾਂ, ਇਹਦਾ ਕੋਈ ਹੱਲ ਨਹੀਂ। ਸਾਡੇ ਬੱਚੇ ਘਰੋਂ ਬਾਹਰ ਨਿਕਲਣ ਤੋਂ ਡਰਦੇ ਹੈਗੇ ਆ ਤੇ ਨਾ ਤਾਂ ਆਸੇ-ਪਾਸੇ ਜਾ ਸਕਦੇ ਆ ਬੱਚੇ ਇਹਨਾਂ ਕਰਕੇ। ਸੋ ਅਸੀਂ ਅ, ਪਹਿਲਾਂ ਵੀ ਕਈ ਵਾਰੀ ਇਹਨਾਂ ਨੂੰ ਅ, ਹਾਂਜੀ, ਕਈ ਵਾਰੀ ਰਿਕੁਐਸਟ ਕੀਤੀ ਹੈ।
ਨਾ ਹੀ ਲੇਡੀ ਜਾ ਸਕਦੀ ਉਰੇ ਪਰੇ।
ਸੋ ਇਹਦਾ ਹੱਲ ਅ, ਅਸੀਂ ਤਾਂ ਤੁਹਾਡੇ ਤੇ ਹੁਣ ਉਮੀਦ ਹੈਗੀ ਹੈ, ਪ੍ਰਸ਼ਾਸਨ ਨੂੰ ਅਸੀਂ ਕਹਿ ਚੁੱਕੇ ਹਾਂ ਕਿ ਮੀਡੀਆ ਤੋਂ ਹੁਣ ਰਿਕੁਐਸਟ ਕਰਦੇ ਕਿ ਮੀਡੀਆ ਨੂੰ ਜਲਦੀ ਤੋਂ ਜਲਦੀ ਸੀ ਐਮ ਸਾਹਿਬ ਤੱਕ ਜਾਂ ਡੀ ਸੀ ਸਾਹਿਬ ਤੱਕ ਪਹੁੰਚਾਓ ਤੇ ਇਹ ਸਾਡਾ ਹੱਲ ਕਰਾਓ। ਸਾਡੇ ਬੱਚਿਆਂ ਦਾ ਅ, ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਜੀ।
ਕਿੰਨੇ ਬੱਚਿਆਂ ਨੂੰ ਕੱਟਿਆ ਜੀ?
ਕੱਟਿਆ ਤਾਂ ਕੱਲ੍ਹ ਬੱਚਤ ਰਹਿ ਗਈ ਜੀ, ਲੇਡੀਜ਼ ਆ ਰਹੀਆਂ ਸੀ ਪਿੱਛੇ, ਉਹਨਾਂ ਨੇ ਬਚਾ ਲਿਆ।
ਜਾਂ ਕੀ ਤੁਹਾਡੀ ਜਿਹੜੀ ਪਲਾਨ ਹੈ?
ਨਹੀਂ ਨਹੀਂ, ਨੈਸ਼ਨਲ ਕਾਲਜ ਚੋਂ ਕੱਲ ਕੁੱਤੇ ਚੱਕੇ ਗਏ ਆ ਰਾਤ ਨੂੰ। ਅ, ਥੋੜ੍ਹੇ ਦਿਨ ਤੋਂ ਕੁੱਤਿਆਂ ਦੀ ਜਿਹੜੀ ਨਸਬੰਦੀ ਦੇ ਕੰਮ ਸੀਗਾ, ਉਹ ਰੋਕਿਆ ਗਿਆ ਸੀ, ਕਿਉਂਕਿ ਇਹ ਜਿਹੜਾ ਕੁੱਤਿਆਂ ਦੀ ਨਸਬੰਦੀ ਦਾ ਕੰਮ ਪਹਿਲਾਂ ਜਿਹੜਾ ਚੱਲ ਰਿਹਾ ਸੀ, ਉਹ ਸਰਕਾਰੀ ਵੈਟਰਨਰੀ ਹਸਪਤਾਲ 'ਚ ਚੱਲ ਰਿਹਾ ਸੀ ਡੱਬਵਾਲੀ ਰੋਡ ਤੇ। ਹੁਣ ਕਾਰਪੋਰੇਸ਼ਨ ਨੇ ਆਪਣਾ ਨਵਾਂ ਪੰਜਾਹ ਲੱਖ ਰੁਪਏ ਲਗਾ ਕੇ ਅ, ਕੁੱਤਿਆਂ ਦੀ ਨਸਬੰਦੀ ਲਈ ਡੌਗ ਸ਼ੈਲਟਰ ਬਣਾਇਆ ਹੈ ਕ੍ਰਿਸਚੀਅਨ ਕਮਿਊਨਿਟੀ ਸੈਂਟਰ ਦੇ ਨਾਲ।
ਜੀ।
ਉਹਦੀ ਜਿਹੜੀ ਇੰਸਪੈਕਸ਼ਨ ਹੈ, ਉਹ ਡਿਸਟ੍ਰਿਕਟ ਜਿਹੜੀ ਐਨੀਮਲ ਵੈਲਫੇਅਰ ਸੁਸਾਇਟੀ, ਉਹਦੇ ਵੱਲੋਂ ਹੋ ਗਈ ਹੋਈ ਹੈ। Animal Welfare Board of India ਦੀ ਜਿਹੜੀ ਟੀਮ ਹੈ, ਉਹ ਕੱਲ੍ਹ ਉਹਦੀ ਇੰਸਪੈਕਸ਼ਨ ਵਾਸਤੇ ਆ ਰਹੀ ਹੈ ਤੇ ਜਿਵੇਂ ਹੀ ਉਹਦੀ ਇੰਸਪੈਕਸ਼ਨ ਹੋ ਜਾਏਗੀ, ਹਮੇ ਸਾਨੂੰ ਗ੍ਰੀਨ ਸਿਗਨਲ ਮਿਲ ਜਾਏਗਾ ਤੇ maybe day after tomorrow we'll start ਜਿਹੜਾ ਦੁਬਾਰਾ ਤੋਂ ਜਿਹੜਾ ਨਸਬੰਦੀ ਵਾਲਾ ਕੰਮ ਹੈ।
ਪਹਿਲਾਂ ਸਰ ਇਹ ਚੱਲਦਾ ਸੀਗਾ, ਰੁਕ ਗਿਆ ਹੁਣ?
ਉਹ ਹਸਪੀਟਲ ਸ਼ਿਫਟ ਕਰ ਰਹੇ ਹਾਂ, ਜਿਹੜੀ ਅ, ਅ, ਪਹਿਲਾਂ ਡਿਸਟ੍ਰਿਕਟ ਦਾ ਜਿਹੜਾ ਵੈਟਰਨਰੀ ਹਸਪੀਟਲ ਦਾ ਰੋਡ ਤੇ, ਉਹਦੇ ਵਿੱਚ ਅਸੀਂ ਕਰ ਰਹੇ ਸੀ। ਉੱਥੇ ਫੈਸਿਲਿਟੀਜ਼ ਸੀਗੀਆਂ ਪੂਰੀਆਂ, ਬਟ ਫਿਰ ਵੀ ਉਹ ਜਿਹੜੀ ਹੈਗੀ ਹੈ ਉਹ ਨਾ ਕਾਫੀ ਸੀ, ਜਾਂ ਐਕਚੁਅਲੀ ਕੁੱਤੇ ਦੀ ਨਸਬੰਦੀ ਦਾ ਕੰਮ ਅ, ਦੀ ਸਫਲਤਾ ਜਿਹੜੀ ਹੈ ਉਸ ਦੀ ਸਪੀਡ ਤੇ ਡਿਪੈਂਡ ਕਰਦੀ ਹੈ, ਕਿਉਂਕਿ ਇਹਨਾਂ ਦਾ ਫਰਟੀਲਿਟੀ ਰੇਟ ਬਹੁਤ ਜ਼ਿਆਦਾ ਹੁੰਦਾ ਹੈ ਤੇ ਅ, ਜਿਹੜਾ ਟਾਈਮ ਪ੍ਰੈਗਨੈਂਸੀ ਵਾਲਾ ਉਹ ਬਹੁਤ ਸ਼ਾਰਟ ਹੈ, ਤੇ ਇਸ ਕਰਕੇ ਤੇਜ਼ੀ ਨਾਲ ਇਹਨਾਂ ਦੀ ਜਦ ਤੱਕ ਨਾ ਕਰਾਂਗੇ ਨਸਬੰਦੀ ਤੇ ਇਹ ਖਤਮ ਹੀ ਨਹੀਂ ਹੋਣਗੇ। ਹੌਲੀ ਹੌਲੀ ਚੱਲੇਗਾ ਤਾਂ ਕਦੇ ਵੀ। ਇਹ ਪ੍ਰੋਗਰਾਮ ਹੈ, it's not ਕਿ ਵੀ ਕੁੱਤੇ ਦੀ ਨਸਬੰਦੀ ਕਰਤੀ। ਪ੍ਰੋਗਰਾਮ ਜਿਵੇਂ ਆਪਾਂ ਨੂੰ ਅ, ਚੱਲਿਆ ਸੀ ਪੋਲੀਓ, ਪਲਸ ਪੋਲੀਓ ਪ੍ਰੋਗਰਾਮ, ਇਸੇ ਤਰ੍ਹਾਂ ਕੁੱਤਿਆਂ ਦੀ ਨਸਬੰਦੀ ਦਾ ਵੀ ਪ੍ਰੋਗਰਾਮ ਚੱਲਦਾ ਹੈ। ਜੇ ਇੱਕ ਵੀ ਕੁੱਤਾ ਰਹਿ ਗਿਆ ਜਿਹਦੀ ਨਸਬੰਦੀ ਤੋਂ ਬਿਨਾਂ, ਤੇ ਉਹ ਅੱਗੇ ਰਿਪਰੋਡਕਸ਼ਨ ਚਾਲੀ ਚਾਲੂ ਰਹਿ ਜਾਏਗੀ ਤੇ ਫਿਰ ਅ, ਉਹ ਕਦੇ ਵੀ ਅ, ਉਹ ਖਤਮ ਨਹੀਂ ਹੋਏਗੀ। ਫਰਟੀਲਿਟੀ ਰੇਟ ਬਹੁਤ ਜ਼ਿਆਦਾ ਇਹਨਾਂ ਦਾ, ਤੇ ਇਸ ਕਰਕੇ ਇਹ ਤੇਜ਼ੀ ਨਾਲ ਕਰਨਾ ਪੈਂਦਾ ਹੈ। ਤੇ ਇਸ ਕਰਕੇ ਵੱਡਾ ਜਿਹੜਾ ਹੈ ਇੱਕ ਹਸਪਤਾਲ ਬਣਾਇਆ ਗਿਆ ਨਸਬੰਦੀ ਵਾਸਤੇ ਕੁੱਤਿਆਂ ਦੀ, ਤੇ ਉਹਦੀ ਇੰਸਪੈਕਸ਼ਨ ਜਿਹੜੀ ਕੱਲ Animal Welfare Board of India the team ਆ ਰਹੀ ਹੈ ਤੇ ਹੋ ਜਾਏਗੀ ਤੇ will start there.
ਕਹਿ ਸਕਦੇ ਹਾਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਲੋਕਾਂ ਨੂੰ ਰਾਹਤ ਮਿਲੂਗੀ ਇਸ ਚੀਜ਼ ਤੋਂ?
ਦੇਖੋ, ਰਾਹਤ ਤੇ ਹੌਲੀ ਹੌਲੀ ਖਤਮ ਹੋਣਗੇ, ਕਿਉਂਕਿ ਜਿਹੜੀ ਕੁੱਤੇ ਦੀ ਲਾਈਫ ਹੈ ਅੱਠ ਦਸ ਸਾਲ, ਬਾਰਾਂ ਸਾਲ, ਉਹ ਤਾਂ ਹੈ ਹੀ ਹੈ ਨਾ। ਮੈਂ ਮੇਰੇ ਕੋਲ ਜਾਂ ਕਿਸੇ ਵੀ ਸਰਕਾਰੀ ਜਿਹੜਾ ਐਗਜ਼ਿਸਟਿੰਗ ਲਾ ਹੈ, ਕਾਇਦਾ ਕਾਨੂੰਨ ਹੈ, ਉਹਦੇ ਵਿੱਚ ਕੁੱਤੇ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਮਾਰਿਆ ਨਹੀਂ ਜਾ ਸਕਦਾ।
ਮਾਰਿਆ ਨਹੀਂ ਜਾ ਸਕਦਾ,
ਤੇ ਇਸ ਕਰਕੇ ਆਈ ਇਹ ਨਹੀਂ ਹੈ ਕਿ ਮੈਂ ਰਾਤੋਂ ਰਾਤ ਇਹ, ਅ, ਸ- ਖਤਮ ਹੋ ਜਾਣਗੇ ਕੁੱਤੇ, ਖਤਮ ਹੋ ਜਾਣਗੇ।
ਖਤਮ ਹੋ ਜਾਣਾ।
ਹਾਂ, over a long period of time ਉਹ ਜ਼ਰੂਰ ਅ, ਰਾਹਤ ਮਿਲ ਜਾਏਗੀ।
ਮਤਲਬ ਤੁਹਾਡੇ ਵੱਲੋਂ ਜਿਹੜਾ ਵੱਡੇ ਪੱਧਰ ਤੇ ਇਹ ਜਿਹੜਾ ਕਾਰਵਾਈ ਕੀਤੀ ਜਾ ਰਹੀ ਹੈ।
ਮੈਂ ਜਿਹੋ ਜਿਹਾ ਹਸਪੀਟਲ ਬਠਿੰਡਾ ਮਿਊਨਿਸਪਲ ਕਾਰਪੋਰੇਸ਼ਨ ਨੇ ਬਣਾਇਆ, ਕਿਤੇ ਦਾ punjab 'ਚ ਨਹੀਂ ਹੈ ਜੀ।
ਠੀਕ ਹੈ।
ਹਾਂਜੀ।
ਤੇ ਸਰ, ਕਿੰਨੀਆਂ ਕੁ ਸ਼ਿਕਾਇਤਾਂ ਜਿਹੜੀਆਂ ਤੁਹਾਡੇ ਕੋਲੇ ਇਸ ਤੋਂ ਪਹਿਲਾਂ ਆਈਆਂ?
ਉਹ ਮੈਂ ਰੀਸੈਂਟ ਦੀ ਆਊਟ ਆਫ ਸਟੇਸ਼ਨ ਸੀ, ਮੈਨੂੰ ਸ਼ਿਕਾਇਤਾਂ ਬਾਰੇ ਨਹੀਂ ਪਤਾ। ਵੈਸੇ ਹੀ ਅ, ਮੈਨੂੰ ਕੱਲ ਸਾਡੇ ਗਰੁੱਪ 'ਚ ਇੱਕ ਮੈਸੇਜ ਹੈ, ਗਰੁੱਪ ਹੈ WhatsApp group, ਉਹਦੇ ਵਿੱਚ ਰਾਤ ਨੂੰ ਮੈਸੇਜ ਆਇਆ ਸੀ ਨੈਸ਼ਨਲ ਕਲੋਨੀ 'ਚ ਕੁੱਤੇ ਫੜ ਰਹੇ ਆ। ਉਹਦੇ ਆਧਾਰ ਤੇ ਮੈਂ ਤੁਹਾਨੂੰ ਦੱਸ ਰਿਹਾ ਕੱਲ ਨੈਸ਼ਨਲ 'ਚ ਕੁੱਤੇ ਫੜੇ।
ਸਰ, ਜਿਹੜੀ ਤੁਹਾਡੀ ਇਹ ਚੱਲ ਰਹੀ ਸੀ ਮੁਹਿੰਮ ਚੱਲ ਰਹੀ ਸੀ, ਕਿੰਨੇ ਦਿਨਾਂ ਤੋਂ ਬੰਦ ਸੀਗੀ ਹੁਣ?
ਮੇਬੀ ਪੰਦਰਾਂ ਦਿਨ।
ਪੰਦਰਾਂ ਵੀਹ ਦਿਨਾਂ ਤੋਂ ਬੰਦ ਸੀ।
ਹਾਂਜੀ ਜੀ।
ਠੀਕ ਹੈ, ਹੁਣ ਚਲਾਉਂਗੇ?
ਹਾਂ, ਉਹ ਇੰਸਪੈਕਸ਼ਨ ਐਕਚੁਅਲੀ ਡਿਪੈਂਡੈਂਟ ਹੈ ਨਾ ਜੀ।
ਉਸ ਤੋਂ ਬਾਅਦ ਚੱਲ ਪਏਗੀ।
ਤੇ ਇੱਕ ਹਾਂਜੀ, ਜਿਹੜੀ ਉਹਨਾਂ ਨੇ ਡੇਟ ਦਿੱਤੀ ਉਸੇ ਦਿਨ ਇੰਸਪੈਕਸ਼ਨ ਹੋਏਗੀ।
ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।